ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਆਥਣ ਦਾ ਵੇਲਾ ਜੀ, ਆਥਣ ਦੇ ਵੱਜ ਗਏ ਨੇ 5। ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ ਜੀ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਇੱਥੇ ਹੁਣ ਮੈਂ ਪਾ ਰਹੀ ਹਾਂ ਜੀ ਫੀਡ। ਆਥਣ ਦਾ ਧਾਰਾਂ ਦਾ ਟਾਈਮ ਹੋ ਗਿਆ ਅਤੇ ਆਥਣ ਦੇ ਪੱਠੇ, ਫੀਡ ਅਤੇ ਪਾਣੀ ਪਿਆਉਣ ਦਾ। ਸੋ ਇੱਕ ਇਹ ਹੁੰਦਾ ਵੀ ਚਲੋ ਥੋੜ੍ਹਾ ਜਿਹਾ, ਕਿਉਂਕਿ ਮੱਛਰ ਵੀ ਅੱਜ ਕੱਲ੍ਹ ਬਹੁਤ ਆ, ਗਰਮੀ ਬਹੁਤ ਆ, ਵੀ ਥੋੜ੍ਹਾ ਸਾਜਰੇ ਕੰਮ ਹੋ ਜਾਵੇ, ਇਸ ਲਈ ਮੈਂ ਕਿਹਾ ਚਲੋ ਫਟਾਫਟ ਫੀਡ ਪਾ ਦੇਵਾਂ। ਬਾਕੀ ਜਿਹੜਾ ਮਿਨਰਲ ਮਿਕਸਚਰ ਆ ਜੀ ਉਹ ਖਤਮ ਹੋਇਆ ਵਿਆ, ਇਹਨਾਂ ਨੂੰ ਵੀ ਥੋੜ੍ਹਾ ਟਾਈਮ ਨਹੀਂ ਮਿਲਿਆ ਅਤੇ ਹੁਣ ਮੈਂ ਕੱਲ੍ਹ ਸੋਚਿਆ ਗਾ ਵੀ ਕੱਲ੍ਹ ਨੂੰ ਪੱਕਾ ਇਹਨਾਂ ਨੂੰ ਭੇਜ ਕੇ ਵੀ ਮੰਗਵਾਉਂਗੀ, ਅਤੇ ਕਿਉਂਕਿ ਮਿਨਰਲ ਮਿਕਸਚਰ ਬਹੁਤ ਜ਼ਿਆਦਾ ਜ਼ਰੂਰੀ ਆ ਨਾ ਪਸ਼ੂਆਂ ਵਾਸਤੇ। ਅਤੇ ਬਾਕੀ ਹੁਣ ਇੱਥੇ ਮੈਂ ਜੀ ਥੋੜ੍ਹੀ ਫਰਸ਼ ਧੋ ਰਹੀ ਸੀਗੀ, ਕਿਉਂਕਿ ਦਿਨ ਦੇ ਟਾਈਮ ਆਪਣੇ ਜਿਹੜੇ ਫੋਗਰ ਆ ਉਹ ਚੱਲਦੇ ਹੁੰਦੇ ਆ। ਵੈਸੇ ਤਾਂ ਗੋਹਾ ਨਾਲ ਦੀ ਨਾਲ ਚੱਕੀ ਜਾਂਦੇ, ਪਰ ਫਿਰ ਵੀ ਹੈ ਨਾ ਉਹ ਫੁਹਾਰਿਆਂ ਦੇ ਕਰਕੇ ਗਿੱਲਾਪਨ ਜ਼ਿਆਦਾ ਹੋ ਜਾਂਦਾ। ਫਿਰ ਇਹ ਹੁੰਦਾ ਵੀ ਇੱਕ ਵਾਰੀ ਹੱਥ ਨੇ ਪਾਣੀ ਮਾਰ ਦਈਏ, ਨਹੀਂ ਤਾਂ ਫਿਰ ਜਿਹੜਾ ਹੁੰਦਾ ਜਿਹਨਾਂ ਨੂੰ ਇਨਫੈਕਸ਼ਨ ਹੋਣ ਦਾ ਡਰ ਰਹਿੰਦਾ ਗਾ ਪਸ਼ੂਆਂ ਨੂੰ। ਇਨਫੈਕਸ਼ਨ ਜੀ ਜਿਵੇਂ ਲੇਵੇ ਦੇ ਵਿੱਚ ਵੀ ਹੋ ਜਾਂਦੀ ਆ, ਥਣਾਂ ਦੇ ਵਿੱਚ, ਅਤੇ ਜਾਂ ਫਿਰ ਇਨਫੈਕਸ਼ਨ ਦੇ ਕਾਰਨ ਜਿਹੜਾ ਪਸ਼ੂ ਆ ਉਹਨੂੰ ਰਹਿਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਫਿਰ ਆਪਾਂ ਨੂੰ ਦਵਾਈ ਵਗੈਰਾ ਰਖਾਉਣੀ ਪੈਂਦੀ ਆ। ਸੋ ਤਾਂ ਕਰਕੇ ਫਿਰ ਥੋੜ੍ਹੀ ਸਾਫ਼ ਸਫਾਈ ਜ਼ਰੂਰੀ ਹੈ। ਵੈਸੇ ਤਾਂ ਆਪਾਂ ਫਰਨੈਲ ਵੀ ਆਪਣੀ 2 ਕੁ ਦਿਨ ਹੀ ਹੋਈ ਆ ਖਤਮ ਹੋਈ ਨੂੰ। ਫਰਨੈਲ ਜਿਹੜੀ ਹੈਗੀ ਉਹ ਪਾਈਪ ਦੇ ਵਿੱਚ ਹੀ ਪਾ ਦਿੰਦੇ ਸੀਗੇ ਅਤੇ ਉਹਦੇ ਨਾਲ ਫਿਰ ਸਾਰੇ ਫੋਗਰ ਦੇ ਥਰੂ ਸਾਰੀ ਫਰਸ਼ ਦੇ ਉੱਤੇ ਜਿਹੜੀ ਉਹਦਾ ਛਿੜਕਾਅ ਹੋ ਜਾਂਦਾ ਸੀਗਾ। ਜਾਂ ਆਪਾਂ ਡੈਟੋਲ ਵਗੈਰਾ ਵੀ ਛਿੜਕ ਸਕਦੇ ਹਾਂ, ਪਰ ਡੈਟੋਲ ਥੋੜ੍ਹੀ ਮਹਿੰਗੀ ਪੈਂਦੀ ਆ, ਫਰਨੈਲ ਠੀਕ ਰਹਿੰਦੀ ਆ। ਅਤੇ ਨਾਲ ਨਾਲ ਇੱਥੇ ਮੈਂ ਜੀ ਪਸ਼ੂਆਂ ਦੇ ਉੱਪਰ ਵੀ ਜਿਹੜਾ ਪਾਣੀ ਮਾਰ ਰਹੀ ਸੀਗੀ, ਜਿਹੜਾ ਤਾਂ ਕਿ ਮਾੜਾ ਮੋਟਾ ਉਹਨਾਂ ਨੂੰ ਗੋਹਾ ਲੱਗਿਆ ਉਹ ਵੀ ਲਹਿ ਜੂ, ਕਿਉਂਕਿ ਆਪਾਂ ਧਾਰਾਂ ਕੱਢਣੀਆਂ ਨੇ। ਧਾਰਾਂ ਤੋਂ ਪਹਿਲਾਂ ਪਹਿਲਾਂ ਫਿਰ ਇਹ ਹੁੰਦਾ ਗਾ ਵੀ ਸਾਫ਼ ਜਿਹਾ ਹੋ ਜਾਣਗੇ ਪਸ਼ੂ। ਸੋ ਲਓ ਜੀ, ਇੱਥੇ ਮੈਂ ਤਕਰੀਬਨ ਜਿਹੜੀ ਫਰਸ਼ ਮੇਰੀ ਸਾਫ਼ ਹੋ ਗਈ। ਵੈਸੇ ਤਾਂ ਜੀ ਝਾੜੂ ਮਾਰਨ ਦੀ ਜ਼ਰੂਰਤ ਪੈਂਦੀ ਨਹੀਂ ਹੈਗੀ ਗੀ, ਅਤੇ ਕਿਉਂਕਿ ਆਪਣਾ ਜਿਹੜਾ ਹੈਗਾ ਫਰਸ਼ ਸਾਰਾ ਦਿਨ ਗਿੱਲਾ ਹੋ ਕੇ ਜਿਹੜਾ ਗੋਹਾ ਉਗਲੇ ਪਿਆ ਹੁੰਦਾ ਕਿ ਸੁੱਕਦਾ ਨਹੀਂ ਹੈਗਾ, ਜੰਮਦਾ ਨਹੀਂ ਹੈ ਨਾਲ। ਜੇ ਜੰਮਿਆ ਹੋਵੇ ਫਿਰ ਝਾੜੂ ਮਾਰਨਾ ਪੈਂਦਾ। ਜਿਵੇਂ ਸਰਦੀਆਂ ਹੁੰਦੀਆਂ, ਸਰਦੀਆਂ ਦੇ ਵਿੱਚ ਫਿਰ ਸਮਾਰ ਕੇ ਰਗੜ ਰਗੜ ਕੇ ਸਾਫ਼ ਕਰਨਾ ਪੈਂਦਾ। ਪਰ ਫਿਰ ਵੀ ਗਰਮੀਆਂ ਦੇ ਵਿੱਚ ਵੀ ਇੱਕ ਅੱਧੀ ਵਾਰ ਝਾੜੂ ਮਾਰ ਦਿੰਦੇ ਹੁੰਦੇ, ਕਿਉਂਕਿ ਜਿਹੜੀ ਗਿੱਲਾ ਰਹਿਣ ਕਰਕੇ ਜਿਲਬ ਜਿਹੀ ਹੋ ਜਾਂਦੀ, ਤਿਲਕਣ ਜਿਹੀ ਹੋ ਜਾਂਦੀ ਆ ਪਸ਼ੂ ਦੇ, ਫਿਰ ਤਿਲਕਣ ਦਾ ਡਰ ਰਹਿੰਦਾ ਗਾ। ਅਤੇ ਉਹਦਾ ਕਰਕੇ ਫਿਰ ਆਪਾਂ ਜਿਹੜਾ ਗਾ ਥੋੜ੍ਹਾ ਇੱਕ ਦੋ ਦਿਨਾਂ ਬਾਅਦ ਝਾੜੂ ਨਾਲ ਸਾਫ਼ ਚੰਗੀ ਤਰ੍ਹਾਂ ਕਰ ਦਿੰਦੇ ਹਾਂ। ਵੈਸੇ ਤਾਂ ਇੱਕ ਤੇਜ਼ਾਬ ਜਿਹਾ ਵੀ ਆਉਂਦਾ, ਉਹਦੇ ਨਾਲ ਵੀ ਵਧੀਆ ਰਹਿੰਦਾ ਗਾ, ਉਹਦੇ ਨਾਲ ਚੰਗੀ ਤਰ੍ਹਾਂ ਜਿਹੜੀ ਜਿਲਬ ਜਿਹੀ ਉਹ ਪੱਟੀ ਜਾਂਦੀ ਹੈਗੀ। ਅਤੇ ਉਹ ਵੀ ਹੁਣ ਖੈਰ ਖਤਮ ਹੋਇਆ ਪਿਆ।
ਤੇ ਲਓ ਜੀ, ਇੱਥੇ ਮੇਰਾ ਫਰਸ਼ ਆ ਸਾਰਾ ਧੋਤਾ ਗਿਆ। ਇੱਥੇ ਨਾ ਕੁੱਤੇ ਭੌਂਕ ਰਹੇ ਸੀਗੇ ਤੇ ਮੈਂ ਉਹ ਪਾਣੀ ਮੰਗ ਰਹੇ ਆ, ਕਿਉਂਕਿ ਜਦੋਂ ਆਪਾਂ ਪਸ਼ੂਆਂ ਨੂੰ ਨਵਾਉਂਦੇ ਆਗੇ ਫਿਰ ਉਹਨਾਂ ਨੂੰ ਐਂ ਹੁੰਦਾ ਵੀ ਸਾਨੂੰ ਵੀ ਤਾਜ਼ਾ ਪਾਣੀ ਪਾਓ। ਇੱਥੇ ਹੁਣ ਬੱਠਲ ਧੋ ਰਹੀ ਹਾਂ ਉਹਨਾਂ ਨੂੰ ਪਾਣੀ ਪਾਉਣ ਵਾਸਤੇ। ਇੱਕ ਬੱਠਲ 'ਚ ਪਾ ਕੇ ਦੋਨਾਂ ਨੂੰ ਧਰ ਦਿੰਦੀ ਹਾਂ ਵੀ ਦੋਨੋਂ ਇਕੱਠੇ ਪੀ ਲੈਂਦੀਆਂ ਨੇ। ਤੇ ਇੱਕ ਜਿਹੜੀ ਸੀ ਜੀ ਆਪਾਂ ਵਾਪਸ ਕਰਤੀ, ਆਪਣੇ ਕੋਲ ਹੁਣ ਦੋ ਹੀ ਡੋਗ ਨੇ। ਤੇ ਲਓ ਜੀ, ਇੱਥੇ ਹੁਣ ਮੈਂ ਪਿਆ ਰਹੀ ਸੀਗੀ ਪਾਣੀ। ਜਿਹੜੀ ਇਹ ਵਹਿੜੀ ਹੈ ਜੀ, ਇਹ ਜੂਠਾ ਨਹੀਂ ਕਿਸੇ ਦਾ ਪੀਂਦੀ, ਫਿਰ ਮੈਨੂੰ ਪਹਿਲਾਂ ਇਹਨਾਂ ਨੂੰ ਪਿਆਉਣਾ ਪੈਂਦਾ ਗਾ। ਤੇ ਇੱਕ ਵਹਿੜੀ ਹੋਰ ਆ, ਉਹ ਦੋ ਆਪਾਂ ਤਾਂ ਹੀ ਟੱਬ ਰੱਖੇ ਹੋਏ ਨੇ, ਉਹਨੂੰ ਦੂਸਰੀ ਨੂੰ ਪਹਿਲਾਂ ਉਹਦੇ ਵਿੱਚੋਂ ਤੇ ਇਹਨੂੰ ਪਹਿਲਾਂ ਇਹਦੇ ਵਿੱਚੋਂ। ਤੇ ਜੇ ਬਾਈ ਚਾਂਸ ਇੱਕ ਪਸ਼ੂ ਪਹਿਲਾਂ ਖੋਲ੍ਹ ਲਿਆ, ਫਿਰ ਇਹਨੇ ਪਾਣੀ ਪੀਣਾ ਹੀ ਨਹੀਂ ਹੈਗਾ, ਕਿਉਂਕਿ ਫਿਰ ਇਹਨੂੰ ਇਹ ਹੁੰਦਾ ਵੀ ਜੂਠਾ। ਅਸੀਂ ਕਈ ਵਾਰੀ ਹੱਸਣ ਲੱਗ ਜਾਂਦੇ ਹਾਂ ਵੀ ਪਤਾ ਨਹੀਂ ਵੀ ਜਿਵੇਂ ਆਪਾਂ ਕਹਿੰਦੇ ਵੀ ਜੂਠ ਕਿਸੇ ਦੀ ਪੀਣੀ ਨਹੀਂ, ਬੰਦਾ ਕਹਿ ਦਿੰਦਾ, ਉਸ ਤਰੀਕੇ ਦੀ ਹੈ ਇਹ। ਤੇ ਚਲੋ ਜੀ, ਇੱਥੇ ਪਾਣੀ ਵੀ ਇਹਨੂੰ ਪਿਆ ਤਾ, ਵੈਸੇ ਪਾਣੀ ਘੱਟ ਪੀਤਾ। ਤੇ ਕਿਉਂਕਿ ਅੱਜ ਕੱਲ੍ਹ ਪੈ ਰਿਹਾ ਜੀ ਹਰਾ, 2 ਦਿਨ ਹੋ ਗਏ ਆਪਾਂ ਹਰਾ ਪਾ ਰਹੇ ਹਾਂਗੇ, ਸੰਨੀ ਨਹੀਂ ਆਪਾਂ ਕੀਤੀ, ਕਿਉਂਕਿ ਹਰਾ ਆਪਣਾ ਜਿਹੜਾ ਪੱਕ ਰਿਹਾ ਸੀਗਾ, ਫਿਰ ਹੁਣ ਦੋਨੋਂ ਟਾਈਮ ਹਰਾ ਚੱਲਦਾ ਗਾ। ਤੇ ਤਾਂ ਕਰਕੇ ਫਿਰ ਉਹਦੇ ਵਿੱਚ ਹਰੇ 'ਚ ਪਾਣੀ ਹੁੰਦਾ ਤੇ ਸੰਨੀ ਨਾਲ ਪਾਣੀ ਜ਼ਿਆਦਾ ਪੀਂਦੀਆਂ ਨੇ ਤੇ ਹਰੇ ਦੇ ਨਾਲ ਪਾਣੀ ਘੱਟ ਪੀਂਦੀਆਂ ਨੇ। ਤੇ ਲਓ ਜੀ, ਇੱਥੇ ਹੁਣ ਮੈਂ ਦੂਸਰੀ ਸਾਈਡ ਦਿਖਾਉਣ ਲੱਗ ਗਈ ਪਾਣੀ ਆਹ ਵਾਲੀ ਵਹਿੜੀ ਨੂੰ, ਕਿਉਂਕਿ ਉੱਧਰੋਂ ਧਾਰ ਕੱਢ ਰਹੇ ਨੇ। ਫਿਰ ਮੈਂ ਕਿਹਾ ਜੇ ਮੈਂ ਨਾਲ ਵਾਲੀ ਵਹਿੜੀ ਵੀ ਖੋਲੂੰਗੀ, ਉਹਨੇ ਵੀ ਹਿੱਲਣਾ। ਇੱਕ ਹੋਰ ਵਹਿੜੀ ਖੜ੍ਹੀ ਸੀ ਜੀ, ਉਹਦਾ ਫਿਰ ਇਹ ਆ ਵੀ ਧਾਰ ਕੱਢਣ ਵਾਲੀ ਆ, ਉਹਨੇ ਫਿਰ ਵੱਛੀ ਕੋਲੇ ਭੱਜਣਾ ਸੀਗਾ। ਫਿਰ ਮੈਂ ਕਿਹਾ ਵੀ ਚਲੋ ਪਹਿਲਾਂ ਇਹਨਾਂ ਨੂੰ ਪਿਆ ਦਿੰਦੀ ਹਾਂ ਮੈਂ। ਤੇ ਬਾਕੀ ਗਰਮੀ ਬਹੁਤ ਜ਼ਿਆਦਾ, ਪਸ਼ੂਆਂ ਨੂੰ ਵੀ ਜੀ, ਮੱਛਰ ਵੀ ਬਹੁਤ ਜ਼ਿਆਦਾ ਪਸ਼ੂਆਂ ਲਈ। ਤੇ ਆਥਣ ਦੇ ਟਾਈਮ ਆਪਾਂ ਧੂਣੀ ਵੈਸੇ ਲਾਉਂਦੇ ਹਾਂ ਇਹਨਾਂ ਦੇ ਵਾਸਤੇ, ਪਰ ਫਿਰ ਵੀ ਧੂਣੀ ਨਾਲ ਫਿਰ ਹੁਣ ਕੱਲ੍ਹ ਨੂੰ ਸੋਚ ਰਹੇ ਹਾਂ ਕਿ ਵੀ ਮੱਛਰਦਾਨੀ ਇਹਨਾਂ ਨੂੰ ਮੈਂ ਕਿਹਾ ਵੀ ਉਹਨਾਂ ਨੂੰ ਲਿਆ ਕੇ ਇੱਕ ਵਾਰੀ ਨਾਪ ਜਾਂ ਦਵਾ ਦਿਓ ਤੇ ਸਾਰਾ ਵੀ ਚੰਗੀ ਤਰ੍ਹਾਂ। ਤੇ 1500 2000 ਰੁਪਇਆ ਹੀ ਕਹਿ ਰਹੇ ਸੀ ਵੀ ਲੱਗ ਜੂਗਾ, ਵੀ ਚਲੋ, ਪਰ ਇਹ ਹੈ ਵੀ ਚਲੋ ਆਰਾਮ ਨਾਲ ਬੈਠ ਜਾਇਆ ਕਰਨੀ। ਆਹ ਵਹਿੜੀ ਨੇ ਤਾਂ ਜੀ ਪਾਣੀ ਪੀਤਾ ਹੀ ਨਹੀਂ। ਹੁਣ ਮੈਂ ਪਿਆ ਰਹੀ ਹਾਂ ਇਹਨੂੰ, ਪਹਿਲਾਂ ਇਹਨਾਂ ਦੀ ਧਾਰ ਕੱਢ ਕੇ ਹਟਿਆ ਇਹ ਵਾਲੀ ਦੀ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਇਹਨੂੰ ਵੀ ਦਿਖਾ ਦੇਵਾਂ। ਫਿਰ ਇਹਦੀ ਆਦਤ ਆ ਵਹਿੜੀ ਦੀ ਜੀ, ਧਾਰ ਚੋਣ ਸਾਰ ਇਹਨੇ ਬੈਠਣਾ ਹੁੰਦਾ। ਧਾਰ ਚੋਣ ਸਾਰ ਕਦੇ ਵੀ ਪਸ਼ੂ ਨੂੰ ਬੈਠਣ ਨਹੀਂ ਦੇਣਾ ਚਾਹੀਦਾ 15 ਮਿੰਟ ਤੱਕ, ਕਿਉਂਕਿ ਨਹੀਂ ਤਾਂ ਫਿਰ ਜਿਹੜੀ ਇਨਫੈਕਸ਼ਨ ਹੋ ਜਾਂਦੀ ਹੈ ਥਣਾਂ ਦੇ ਵਿੱਚ। ਲਓ ਜੀ, ਇੱਥੇ ਹੁਣ ਮੈਂ ਪਾ ਰਹੀ ਸੀ ਪੱਠੇ, ਇਹ ਧਾਰ ਕੱਢ ਰਹੇ ਨੇ ਤੇ ਮੈਂ ਕਿਹਾ ਵੀ ਚਲੋ ਮੈਂ ਨਾਲ ਨਾਲ ਫਟਾਫਟ ਪੱਠੇ ਪਾ ਦੇਵਾਂ। ਇਹਦੇ ਵਿੱਚ ਆਪਾਂ ਤੂੜੀ ਤਾਂ ਮਿਲਾਉਣੀ ਨਹੀਂ, ਇਕੱਲਾ ਹਰਾ ਹਰਾ ਹੀ ਪਾਉਣਾ ਗਾ। ਤੇ ਆਹ ਵਾਲਾ ਜਿਹੜਾ ਬੱਠਲ ਹੈ ਜੀ, ਇਹ ਪਹਿਲਾਂ ਹੁੰਦਾ ਸੀ ਭਾਂਡੇ ਮਾਂਜਣ ਵਾਲਾ ਆਪਣਾ ਬੱਠਲ। ਮੈਂ ਇਹਦੇ ਵਿੱਚ ਭਾਂਡੇ ਮਾਂਜਦੀ ਹੁੰਦੀ ਸੀ, ਇਕੱਲੇ ਭਾਂਡਿਆਂ ਵਾਸਤੇ ਰੱਖਿਆ ਹੋਇਆ ਸੀ, ਭਾਂਡੇ ਮਾਂਜਣੇ, ਪੌਣੇ ਧੋਣੇ ਉਹਦੇ ਵਾਸਤੇ। ਪਰ ਹੁਣ ਆਪਣੀ ਕਿਚਨ ਬਣ ਗਈ ਆ ਤੇ ਉੱਥੇ ਸਿੰਕ 'ਚ ਹੀ ਭਾਂਡੇ ਧੋਣੇ ਆ। ਫਿਰ ਹੁਣ ਜਿਹੜਾ ਇਹ ਵਾਲਾ ਬੱਠਲ ਆ, ਉਹ ਅਸੀਂ ਜਿਵੇਂ ਪਸ਼ੂਆਂ ਨੇ ਪੱਠੇ ਪੁੱਠੇ ਪਾਉਣੇ ਜਾਂ ਇਹਨਾਂ ਕੰਮਾਂ ਲਈ ਲਾ ਲਿਆ, ਕਿਉਂਕਿ ਜਿਹੜੇ ਪਲਾਸਟਿਕ ਦਾ ਬੱਠਲ ਆ ਜੀ, ਛੇਤੀ ਟੁੱਟ ਜਾਂਦੇ ਨੇ ਤੇ ਜਿਹੜਾ ਲੋਹੇ ਦਾ ਬੱਠਲ ਜਾਂ ਹੋ ਗਿਆ ਜਾਂ ਸਿਲਵਰ ਦਾ ਹੋ ਗਿਆ, ਇਹ ਛੇਤੀ ਟੁੱਟਦੇ ਨਹੀਂ ਹੈਗੇ। ਤੇ ਤਾਂ ਕਰਕੇ ਫਿਰ ਆਪਾਂ ਇਹ ਲਾ ਲਿਆ। ਹੁਣ ਮੈਂ ਸੋਚ ਰਹੀ ਸੀ ਵੀ ਆਹ ਬੱਠਲ ਟੁੱਟਣ ਤੋਂ ਬਾਅਦ ਵੀ ਜਿਹੜਾ ਲਿਆਵਾਂ ਦੂਸਰਾ, ਉਹ ਸਿਲਵਰ ਦਾ ਹੀ ਲੈ ਕੇ ਆਵਾਂ, ਕਿਉਂਕਿ ਆਹ ਬੱਠਲ ਤੋਂ ਪਹਿਲਾਂ ਇੱਕ ਨਵਾਂ ਬੱਠਲ ਸੀ, ਉਹ ਵੀ ਆਪਣਾ ਟੁੱਟ ਗਿਆ।
ਆਹ ਬੜੀ ਜੀ ਮਾਰਦੀ ਜਿਹੜੀ ਕੰਧ ਦੇ ਨਾਲ ਖੜੀ ਹੈ, ਤਾਂ ਹੀ ਆਏ ਨੇ। ਪਹਿਲਾਂ ਵੀ ਇਹਨੇ ਮੇਰੇ ਟੱਕਰ ਮਾਰਨੀ ਸੀ, ਫੀਡ ਪਾਉਂਦੀ ਸੀ ਤੇ ਇਹਦੇ ਮੂਹਰੇ ਥੋੜ੍ਹੀ ਜਿਹੀ ਫੀਡ ਪਈ ਸੀਗੀ ਤੇ ਫਿਰ ਇਹ ਕਹਿੰਦੇ ਚਲੋ ਮੈਂ ਹੱਥ ਘੁਮਾ ਦਿੰਦਾ ਵੀ ਚੰਗੀ ਤਰ੍ਹਾਂ ਵਿੱਚ ਰਲ ਜੂਗੀ, ਆਪਣੇ ਆਪ ਖਾ ਲੂਗੀ। ਇੱਧਰ ਵੀ ਥੋੜ੍ਹੀ ਤੂੜੀ ਪਈ ਸੀ ਸੰਨੀ ਦਿਨ ਦੀ, ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਆਹ ਵਿੱਚ ਰਲਾ ਦੇਣੀ ਚਾਹੀਦੀ ਵੀ ਖਾ ਲੈਣੀ ਹੈ ਚੰਗੀ ਤਰ੍ਹਾਂ ਨਾਲ, ਰੱਜ ਜਾਣਗੀਆਂ। ਲਓ ਜੀ, ਹੁਣ ਇੱਥੇ ਮੈਂ ਕੱਢ ਰਹੀ ਹਾਂ ਧਾਰ। ਧਾਰ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਮੈਂ ਸਿੱਖ ਰਹੀ ਹੈਗੀ, ਪਰ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ ਜੀ। ਪਹਿਲਾਂ ਨਾਲੋਂ ਹੁਣ ਜ਼ਿਆਦਾ ਦੁੱਧ ਕੱਢ ਲੈਂਦੀ ਹੈਗੀ ਮੈਂ। ਤੇ ਮੈਂ ਕਿਹਾ ਚਲੋ, ਕਿਉਂਕਿ ਇਹ ਵਾਲੀ ਜਿਹੜੀ ਬੈੜੀ ਹੈ ਥੋੜ੍ਹੀ ਕੂਨੀ ਹੈਗੀ, ਇਹ ਜ਼ਿਆਦਾ ਟੱਪਦੀ ਜਿਹੀ ਨਹੀਂ ਹੈਗੀ। ਤੇ ਜਿਹੜੀ ਆ ਨਾਲ ਖੜੀ ਹੈ ਚਿੱਟੀ ਜਿਹੀ, ਇਹ ਵੀ ਹਾਲੇ ਥੋੜ੍ਹੀ ਜਿਹੀ ਜ਼ਿਆਦਾ ਮਤਲਬ ਟੱਪਦੀ ਹੈ ਧਾਰ ਚੋਂਦੇ ਹਾਂ। ਇੱਕ ਇਹਦੇ ਐਂ ਥਣ ਵਧੀਆ ਨਾ ਵੀ ਐ ਆਰਾਮ ਨਾਲ ਭੈਂਸਾਂ ਵਾਂਗੂ ਵਧੀਆ ਧਾਰ ਕੱਢਣੀ ਸਿੱਖੀ ਜਾ ਸਕਦੀ ਹੈ। ਤੇ ਧਾਰ ਜ਼ਿਆਦਾ ਕੈੜੀ ਵੀ ਨਹੀਂ ਹੈਗੀ, ਪੋਲੀ ਧਾਰ ਆ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਵੀ ਮੈਂ ਵੀ ਸਿੱਖ ਲੈਂਦੀ ਹਾਂ। ਤੇ ਸਵੇਰ ਮੰਮੀ ਗਏ ਹੋਏ ਸੀ ਸਵੇਰ ਦੇ ਟਾਈਮ ਜੀ, ਮੈਨੂੰ ਟਾਈਮ ਨਹੀਂ ਸੀ ਮਿਲਦਾ, ਇੱਕ ਟਾਈਮ ਹੀ ਟਰਾਈ ਕਰਦੀ ਹੁੰਦੀ ਸੀ ਚੋਣ ਦੀ। ਹੁਣ ਮੰਮੀ ਆ ਗਏ ਨੇ, ਹੁਣ ਮੈਂ ਦੋਨੋਂ ਟਾਈਮ ਚੋ ਕੇ ਦੇਖ ਲਿਆ ਕਰੂੰਗੀ ਵੀ ਛੇਤੀ ਸਿੱਖ ਜੂੰਗੀ। ਤੇ ਵੀ ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਸਿੱਖ ਵੀ ਗਈ ਫਿਰ ਵੀ ਮੈਂ ਇਹਦੀ ਹੀ ਕੱਢਿਆ ਕਰੂੰਗੀ, ਕਿਉਂਕਿ ਬਾਕੀ ਜਿਹੜੀਆਂ ਵਹਿੜੀਆਂ ਤੋਂ ਡਰ ਲੱਗਦਾ, ਉਹ ਟੱਪਦੀਆਂ ਜ਼ਿਆਦਾ। ਇੱਕ ਦੋ ਵਿੱਚ ਇਹੋ ਜਿਹੀਆਂ ਥੋੜ੍ਹੀਆਂ ਕੌੜ ਨੇ, ਉਹ ਮਾਰਨ ਵੀ ਪੈਂਦੀਆਂ ਨੇ। ਤੇ ਜਿਹੜੀ ਲੰਬੋ ਜੀ ਨੂੰ ਮੈਂ ਤੁਹਾਨੂੰ ਦਿਖਾਇਆ ਸੀ ਵੀ ਬਹਿ ਜਾਂਦੀ ਆ, ਉਹਨੂੰ ਅਸੀਂ ਨਾਂ ਰੱਖਿਆ ਹੈ ਜੀ ਉਹਦਾ ਲੰਬੋ, ਕਿਉਂਕਿ ਉਹਦਾ।
ਹਾਂਜੀ, ਲਓ ਜੀ, ਹੁਣ ਆਪਣਾ ਜਿਹੜਾ ਘਰ ਦਾ ਕੰਮ ਆ ਸਾਰਾ ਕੰਪਲੀਟ ਹੋ ਗਿਆ ਸੀ ਪਸ਼ੂ ਵਗੈਰਾ ਦਾ। ਹੁਣ ਮੈਂ ਬੈਠੀ ਹਾਂ ਅੰਦਰ ਤੇ ਹੁਣ ਪੈਣ ਦੀ ਤਿਆਰੀ ਆ, ਵੀਡੀਓ ਐਡਿਟ ਕਰ ਰਹੀ ਸੀਗੀ। ਤੇ ਆਪਣੇ ਇੱਕ ਵਿਊਅਰਸ ਦਾ ਕਾਫੀ ਦਿਨ ਤੋਂ ਮੈਸੇਜ ਆ ਰਿਹਾ ਸੀ, 2-3 ਦਿਨ ਤੋਂ ਲਗਾਤਾਰ, ਵੀ ਜੇ ਮਨ ਉਦਾਸ ਹੋਵੇ ਤਾਂ ਆਪਾਂ ਕਿਹੜਾ ਪਾਠ ਕਰ ਸਕਦੇ ਹਾਂ। ਤਾਂ ਜੀ ਆਨੰਦ ਸਾਹਿਬ ਦੀ ਪਹਿਲੀ ਪੌੜੀ ਦਾ ਪਾਠ ਜਿਹੜਾ ਤੁਸੀਂ ਕੰਠ ਕਰਕੇ ਕਰ ਸਕਦੇ ਹੋ। ਤੇ ਇਹ ਇੱਕ ਮਹਾਂਪੁਰਸ਼ਾਂ ਨੇ ਦੱਸਿਆ ਹੈਗਾ ਵੀ ਜਿਹੜਾ ਆਨੰਦ ਸਾਹਿਬ ਦੀ ਪਹਿਲੀ ਪੌੜੀ ਦਾ ਪਾਠ ਆ, ਉਹ ਜਦੋਂ ਮਨ ਉਦਾਸ ਹੁੰਦਾ ਤਾਂ ਤੁਸੀਂ ਉਹਨੂੰ ਕੰਠ ਕਰਕੇ ਬਾਰ-ਬਾਰ ਵੀ ਉਹ ਤੁਸੀਂ ਪਹਿਲੀ ਪੌੜੀ ਜਪ ਸਕਦੇ ਹੋ। ਉਹਦੇ ਨਾਲ ਜਿਹੜਾ ਆਪਣੇ ਮਨ ਦੀ ਉਦਾਸੀ ਆ ਦੂਰ ਹੁੰਦੀ ਆ। ਤੇ ਜੇ ਉਹਦਾ ਅਰਥ ਤੁਸੀਂ ਸਮਝਣਾ ਹੋਵੇ ਤਾਂ YouTube 'ਤੇ ਤੁਸੀਂ ਆਨੰਦ ਸਾਹਿਬ ਦੀ ਪਹਿਲੀ ਪੌੜੀ ਜਿਹੜੀ ਭਰ ਕੇ ਉਹਦਾ ਜਿਹੜਾ ਅਰਥ ਨੇ ਉਹ ਵੀ ਤੁਹਾਨੂੰ ਮਿਲ ਜਾਣਗੇ। ਤੇ ਨਹੀਂ ਤਾਂ ਅੱਜ ਕੱਲ੍ਹ ਗੁਟਕਾ ਸਾਹਿਬ ਆਉਂਦੇ ਨੇ ਸਟੀਕ ਦੇ, ਉਹਦੇ ਵਿੱਚ ਵੀ ਅਰਥ ਸਮਝਾਏ ਹੁੰਦੇ ਨੇ। ਸੋ ਇਸ ਕਰਕੇ ਮੈਂ ਕਿਹਾ, ਕਿਉਂਕਿ ਕਾਫੀ ਵਾਰ ਮੈਸੇਜ ਆ ਰਿਹਾ ਸੀ ਉਹਨਾਂ ਦਾ, ਅੱਜ ਵੀ ਸਵੇਰੇ ਆਇਆ ਹੋਇਆ ਸੀਗਾ, ਸੋ ਤਾਂ ਕਰਕੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।